ਗੁਰੂ ਰੋਪ ਗੁਰੂ ਖਾਲਸਾ ਸਾਹਿਬ ਸੰਗਤ ਜੀ ਅੱਜ ਸਤਖੰਡ ਸ੍ਰੀ ਹਰਮੰਦਰ ਸਾਹਿਬ ਘੰਟਾ ਘਰ ਜੁੜੀ ਦੇ ਬਾਹਰਵਾਰ ਇੱਕ ਬਹੁਤ ਹੀ ਮੰਦ ਭਾਗੀ ਘਟਨਾ ਵਾਪਰੀ ਹੈ ਸੁਖਵੀਰ ਸਿੰਘ ਬਾਦਲ ਜਿਸ ਨੂੰ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਵਿਖੇ ਪੰਡਿਤ ਸਿੰਘ ਸਹਿਬਾਨਾ ਵੱਲੋਂ ਸਾਥੀਆਂ ਦੇ ਸਮੇਤ ਸੇਵਾ ਲਈ ਗਈ ਉਹਨ ਉਸ ਸੇਵਾ ਵਿੱਚ ਘੰਟਾ ਘੜੇ ਜੋੜੇ ਦੇ ਵਾਰ-ਵਾਰ ਇੱਕ ਘੰਟਾ ਡ੍ਰੈਕਸ਼ਨ ਦੀ ਸੇਵਾ ਸੇਵਾਦਾਰ ਵਾਲਾ ਚੋੜਾ ਪਾ ਕੇ ਹੱਥ ਵਿੱਚ ਬਰਸ਼ਾ ਫੜ ਕੇ ਉੱਥੇ ਡਿਊਟੀ ਕੰਮ ਜਿਹੜੀ ਸੇਵਾ ਸੀ ਉਹ ਵੀ ਲਈ ਗਈ ਪਰ ਅੱਜ ਜਦ ਉਹ ਉਹ ਸੇਵਾ ਕਰ ਰਿਹਾ ਸੀ ਤਨਖਾਹ ਲੱਗੀ ਹੋਈ ਸੇਵਾ ਕਰ ਰਿਹਾ ਸੀ ਇਸ ਸੇਵਾ ਦੌਰਾਨ ਉਹਨਾਂ ਦੇ ਉੱਤੇ ਜਾਣ ਲੇਵਾ ਹਮਲਾ ਹੋਇਆ ਮੌਕੇ ਤੇ ਸੇਵਾਦਾਰਾਂ ਵਰਦੋਂ ਸਿਕਿਉਰਟੀ ਵੱਲੋਂ ਮੁਸ਼ਤੀਆ ਦੀਆਂ ਵਰਤਦਿਆਂ ਹੋਇਆ ਉਹ ਗੋਲੀ ਤੇ ਉਹਨਾਂ ਤੇ ਨਹੀਂ ਲੱਗੀ ਪਰ ਉਹ ਗੋਲੀ ਅ ਜਿਸ ਚਰਨ ਕੁੰਡ ਦੇ ਵਿੱਚ ਸੰਗਤ ਆਪਣੇ ਚਰਨ ਤੋਂ ਕੇ ਪ੍ਰਕਰਮਾ ਦੇ ਵਿੱਚ ਪਰਵੇਸ਼ ਕਰਦੀ ਹੈ ਉੱਥੇ ਜਾ ਕੇ ਉਹ ਗੋਲੀ ਲੱਗੀ ਹੈ ਇਹ ਸੁਖਬੀਰ ਸਿੰਘ ਬਾਦਲ ਤੇ ਹਮਲਾ ਨਹੀਂ ਹੈ ਇਹ ਹਮਲਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਲੱਗੀ ਹੋਈ ਸੇਵਾ ਦੌਰਾਨ ਘੰਟਾ ਘਰ ਬਾਰ-ਬਾਰ ਜੁੜੇ ਦੇ ਬਾਰ-ਬਾਰ ਸੇਵਾ ਕਰ ਰਹੇ ਡਿਊਟੀ ਕਰ ਰਹੇ ਉਸ ਸੇਵਾਦਾਰ ਤੇ ਲੱਗੀ ਹੈ ਜੋ ਸੇਵਾਦਾਰ ਦਾ ਨੀਲਾ ਚੋਲਾ ਪਾ ਕੇ ਹੱਥ ਵਿੱਚ ਪਰਚਾ ਫੜ ਕੇ ਤੇ ਘੰਟਾ ਘਰ ਦੇ ਬਾਹਰ ਸੇਵਾ ਕਰ ਰਿਹਾ ਸੀ ਇਸਕੇ ਐਸੀ ਤੌਰ ਨਿੰਦਾ ਕਰਦੇ ਆ ਜਿੰਨੇ ਵੀ ਨਿੰਦਾ ਕੀਤੀ ਜਾਵੇ ਉਹ ਨਹੀਂ ਘਟਦਾ ਔਰ ਸਰਕਾਰ ਨੂੰ ਤਾਲਨਾ ਕਰਦੇ ਆ ਕਿ ਇਹਦੇ ਪਿੱਛੇ ਕੌਣ ਹੈ ਇਹ ਸਾਰਾ ਵਰਤਾਰਾ ਕਿਉਂ ਵਾਪਰਿਆ ਉਹਦੀ ਮੁਸ਼ਤਿਹਰੀ ਦੇ ਨਾਲ ਬ੍ਰੀਕੀ ਦੇ ਨਾਲ ਜਿਹੜੀ ਜਾਂਚ ਹੈ ਉਹ ਜ਼ਰੂਰ ਕੀਤੀ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ